ਅਡਾਨੀ ਸਾਹਿਬ ਵਾਲੀ ਗੱਲਬਾਤ ਆਪਾਂ ਕੱਲ੍ਹ ਕੀਤੀ ਸੀ।
ਜੀ
ਅਡਾਨੀ ਸਾਹਿਬ ਇੰਡੀਆ ਤੋਂ ਉਧਰ ਅਮਰੀਕਾ ਵੀ ਪਹੁੰਚ ਗਏ ਆ। ਅਮਰੀਕਾ ਵਾਲੇ ਪਾਸੇ, ਪੰਜਾਬ ਵਾਲੇ ਪਾਸੇ ਵੀ ਗੱਲਬਾਤ ਸ਼ੁਰੂ ਹੋ ਗਈ ਹੈ। ਉਧਰ ਪੰਧੇਰ ਸਾਹਿਬ ਕਹਿੰਦੇ ਆ, ਮਾਨ ਸਾਹਿਬ ਨੂੰ ਪੁੱਛ ਰਹੇ ਆ ਵੀ ਦੱਸੋ ਫਿਰ ਅਡਾਨੀ ਸਾਹਿਬ ਨਾਲ ਕਿਵੇਂ ਤੁਹਾਡਾ ਕੰਟਰੈਕਟ ਹੋ ਗਿਆ, ਕਿਵੇਂ ਕੰਟੈਕਟ ਹੋ ਗਿਆ?
ਜੀ,
ਤੇ ਹੁਣ ਇਹ ਸਵਾਲ ਤੇ ਸਵਾਲ ਦਾ ਜਵਾਬ।
ਸਵਾਲ ਸਭ ਬਹੁਤ ਨੇ,
ਜੀ।
ਸਵਾਲ ਇੰਨੇ ਆ ਕਿ ਬਈ ਜਿਨ੍ਹਾਂ ਦੇ ਜਵਾਬ ਟੋਲਦਿਆਂ ਟੋਲਦਿਆਂ ਬੰਦਾ ਨਾ ਸ਼ਾਇਦ ਕਿਤੇ ਜੰਗਲ ਬੇਲੇ 'ਚ ਹੀ ਪਹੁੰਚ ਜਾਵੇ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਗੂਗਲ ਮੈਪ ਦਾ ਵੀ ਕੋਈ ਵਸਾਹ ਨਹੀਂ ਹੈਗਾ, ਉਹ ਦੱਸਦਾ ਕੁਛ ਆ, ਕਈ ਵਾਰ ਦਰਿਆ 'ਚ ਹੀ ਲੈ ਜਾਂਦਾ।
ਬਿਲਕੁਲ ਬਿਲਕੁਲ।
ਸੋ ਗੱਲ ਸੁਖਮ ਸਾਹਿਬ ਇਹ ਆ ਕਿ ਦੇਖੋ, ਜੋ ਅਡਾਨੀ ਕਰ ਗਿਆ, ਜੋ ਪਿਆਰ ਕਰ ਗਏ ਉਹ ਲੋਗ ਔਰ ਥੇ, ਕੁਛ ਕਰ ਗੁਜ਼ਰ ਗਏ ਉਹ ਲੋਗ ਔਰ ਥੇ, ਪਰ ਜੋ ਇਹ ਕਰ ਗਿਆ, ਮੈਂ ਸਮਝਦਾ ਹਾਂ ਕਿ ਬਈ ਇੱਥੇ ਇੰਡੀਆ 'ਚ ਇਹਦਾ ਕੁਛ ਨਹੀਂ ਹੋਣਾ ਸਾਹਿਬ,
ਹੂੰ। ਜੀ ਜੀ।
ਕੱਖ ਨਹੀਂ ਕਰ ਸਕਦੇ ਇਹ।
ਹੂੰ
ਕਿਉਂ? ਕਾਹਤੋਂ? ਇਸ ਕਰਕੇ ਕਿਉਂਕਿ ਕਈ ਵਾਰ ਬਦਮਾਸ਼ਾਂ ਨੂੰ ਸਿਆਸਤ ਪੈਦਾ ਕਰਦੀ ਹੈ ਤੇ ਕਈ ਵਾਰ ਬਦਮਾਸ਼ ਫਿਰ ਸਿਆਸਤ ਨੂੰ ਆਪਣੇ ਹਿਸਾਬ ਨਾਲ ਚਲਾਉਂਦੇ ਆ।
ਹੂੰ। ਚਲਾਉਂਦੇ ਆ, ਬਿਲਕੁਲ।
ਇਹ ਤਲਖ ਹਕੀਕਤ ਹੈ। ਕਾਰਪੋਰੇਟ ਜਦੋਂ ਤਾਕਤਵਰ ਹੋ ਜਾਂਦਾ ਹੈ ਨਾ ਸਾਹਿਬ, ਉਹ ਫਿਰ ਸਿਆਸਤ ਨੂੰ ਗਿੱਚੀਓਂ ਫੜ ਲੈਂਦਾ ਹੈ।
ਜਿਹੜੀਆਂ ਚੀਜ਼ਾਂ ਹਿੰਦੁਸਤਾਨ 'ਚ ਆਪਾਂ ਅਕਸਰ ਦੇਖਦੇ ਹਾਂ।
ਤੁਸੀਂ ਇੱਕ ਛੋਟੀ ਜਿਹੀ ਮਿਸਾਲ ਲਵੋ, ਮੈਂ ਸਾਰੀ ਆਡੀਅੰਸ ਨੂੰ ਵੀ ਦੱਸਣਾ ਚਾਹਾਂਗਾ। ਹਿੰਡਨਬਰਗ ਨੇ ਸੱਪ ਕੱਢਿਆ, ਸੱਪ ਵੀ ਕਾਹਦਾ, ਅਜ਼ਗਰ ਕੱਢਿਆ ਕਹਿ ਲਓ।
ਜੀ।
ਅਜ਼ਗਰ ਤੇ ਕਹਿੰਦੇ ਨਾ ਸਾਬਤੀ ਚੀਜ਼ ਹੀ ਨਿਕਲ ਜਾਂਦਾ।
ਬਿਲਕੁਲ।
ਹਿੰਡਨਬਰਗ ਤੇ ਚਲੋ ਸ਼ਾਰਟ ਸੈਲਰ ਸੀਗਾ, ਜਿਹਦੀ ਆਪਾਂ ਅੱਗੇ ਪਰਿਭਾਸ਼ਾ ਵੀ ਦੱਸਣੀ ਹੈ।
ਹੂੰ।
ਚਲੋ ਉਸ ਤੋਂ ਬਾਅਦ ਇੱਥੋਂ ਦੇ ਕੁਝ ਰਿਸਰਚ ਕਰਨ ਵਾਲਿਆਂ ਨੇ ਉਹ ਜਿਹੜੀ ਬੀਬੀ ਬੁੱਚ ਸੀ ਉਹਦਾ ਸਾਰਾ ਚਿੱਠਾ ਕੱਢਤਾ।
ਜੀ।
ਹੁਣ ਜਦ ਚਿੱਠਾ ਕੱਢ ਦਿੱਤਾ, ਉਹਦੀਆਂ ਸਾਰੀਆਂ ਕਹਾਣੀਆਂ ਕਿੱਸੇ ਬਾਹਰ ਆ ਗਏ।
ਹੂੰ
ਉਹਨੇ ਕਮੇਟੀ ਦੇ ਸਾਹਮਣੇ ਪੇਸ਼ ਹੋਣਾ ਸੀ, ਉਹ ਬੀਬੀ ਹੋਈ ਹੋ ਨਹੀਂ। ਪਤਾ ਕਿਉਂ?
ਹੂੰ
ਉਹਨੇ ਸਿੱਧਾ ਕਿਹਾ ਹੋਣਾ ਮੋਟਾ ਬਾਈ ਨੂੰ ਜਾਂ ਜਿਹੜੇ ਨਰਿੰਦਰ ਦਮੋਦਰ ਦਾਸ ਮੋਦੀ, ਪਤਾ ਨਹੀਂ ਕਿੱਡਾ ਲੰਮਾ ਨਾਮ ਮੈਂ ਸਹੀ ਲੈ ਪਾਵਾਂਗਾ ਕਿ ਨਹੀਂ, ਕਿ ਭਾਈ ਹੁਣ ਮੈਂ ਜੇ ਅੜ ਗਈ ਹਾਂ ਕਸੂਤੀ ਤੇ ਬਚੋਗੇ ਤੁਸੀਂ ਵੀ
ਹੂੰ। ਜੀ ਜੀ। ਹੂੰ ਹੂੰ ਹੂੰ।
ਬਈ ਸਾਰੇ ਹੀ ਡੁੱਬਾਂਗੇ ਹੁਣ, ਨਾ ਕਸ਼ਤੀ ਰਹੂਗੀ ਤੇ ਨਾ ਆਪਾਂ ਰਹਾਂਗੇ।
ਬਿਲਕੁਲ। ਜਿੱਥੇ ਆਮ ਲਮਕੇ ਉੱਥੇ ਤੁਮ ਲਮਕੇ ਹੈ।
ਹਾਂ ਜੀ, ਝਟਕੇ ਝਟਕੇ।
ਜੀ।
ਤਾਂ ਦੇਖ ਲਓ ਕੀ ਹੋ ਗਿਆ, ਕੁਛ ਵੀ ਨਹੀਂ ਹੋਇਆ। ਤਾਂ ਇਸ ਕਰਕੇ ਬੀਬੀ ਬੁੱਚ ਦਾ ਕੁਛ ਨਹੀਂ ਹੋ ਰਿਹਾ ਤੇ ਇਹਦਾ ਕੀ ਹੋਣਾ?
ਬਿਲਕੁਲ।
ਇਹ ਤੇ ਬਹੁਤ ਵੱਡੀ ਤਾਕਤ ਹੈ ਸਰ ਸਰਮਾਏਦਾਰੀ 'ਚ।
ਹੂੰ
ਹਾਂ, ਤੁਸੀਂ ਇੱਕ ਚੀਜ਼ ਦਾ ਫਰਕ ਰੱਖ ਸਕਦੇ ਹੋ ਕਿ ਸਾਡੇ ਇੱਥੇ ਇਨਵੈਸਟਰਸ ਦਾ ਅਰਬਾਂ ਖਰਬਾਂ ਡੁੱਬ ਜਾਂਦਾ ਹੈ ਤੇ ਇੱਥੇ ਕੋਈ ਸੀ ਨਹੀਂ ਕਰਦਾ।
ਹੂੰ ਜੀ।
ਅਮਰੀਕਾ ਵਾਲਿਆਂ ਨੇ ਤਸੱਲੀ ਕਰਾ ਦਿੱਤੀ।
ਬਿਲਕੁਲ।
ਗੁਰਪਤਵੰਤ ਸਿੰਘ ਪੰਨੂ ਦਾ ਮਾਮਲਾ ਹੋਵੇ ਤੇ ਚਾਹੇ ਉਹਨਾਂ ਦੇ ਇਨਵੈਸਟਰਸ ਦਾ, ਉਹ ਨਾਲ ਖਲੋ ਗਏ ਆਪਣੇ ਨਾਗਰਿਕਾਂ ਦੇ।
ਹੂੰ ਬਿਲਕੁਲ ਬਿਲਕੁਲ। ਉਧਰ
ਤੁਸੀਂ ਆਲੋਚਕ ਹੋ ਚਾਹੇ ਸਮਰਥਕ ਹੋ, ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ।
ਹੂੰ
ਸਾਡਾ ਇਨਵੈਸਟਰ ਡੁੱਬ ਜਾਂਦਾ, ਕੋਈ ਉਹਦੇ ਲਈ ਹਾਂ ਦਾ ਨਾਰਾ ਨਹੀਂ ਮਾਰਦਾ।
ਜੀ। ਬਿਲਕੁਲ।
ਉਹਨਾਂ ਨੇ ਚੱਕ ਕੇ ਤੇ ਤੁਸੀਂ ਦੇਖੋ 5 ਸਾਲ ਦੀ ਜੇਲ੍ਹ ਦਾ ਪ੍ਰਬੰਧ ਕੀਤਾ।
ਹੂੰ
ਜਿਹੜੇ ਚਾਰਜਸ ਨੇ ਉਹਨਾਂ ਦੇ ਜੋ ਸਾਬਤ ਹੋ ਜਾਂਦੇ ਆ, 5 ਸਾਲ ਤੱਕ ਦੀ ਕੈਦ ਹੈ ਅਡਾਨੀ ਨੂੰ, 5 ਸਾਲ ਤੱਕ ਦੀ ਕੈਦ।
ਬਿਲਕੁਲ। ਹੂੰ ਜੀ। ਹੂੰ ਉਧਰ ਕੀਨੀਆ ਵਾਲੇ ਰਾਸ਼ਟਰਪਤੀ ਸਾਹਿਬ ਨੇ ਵੀ ਆਪਣੇ ਦੇਸ਼ ਦਾ, ਆਪਣੀ ਜਨਤਾ ਦਾ ਸੋਚਿਆ, ਨਾਲ ਦੀ ਨਾਲ ਕਹਿਤਾ ਉਹਨਾਂ ਨੇ।
ਸੋਚਿਆ ਠੀਕ ਹੈ, ਪਰ ਸਾਡੇ ਵਾਲੇ ਕੀ ਸੋਚਦੇ ਆ?
ਹੂੰ ਬਿਲਕੁਲ, ਆਪਣੇ ਕਿਸੇ ਨੇ ਨਹੀਂ।
ਇਹ ਕਹਿੰਦੇ ਆ ਕਿ ਇਹ ਤੇ ਲੇਲੇ ਹੈਗੇ ਆ, ਹੋਰ ਪੈਦਾ ਕਰ ਲਾਂਗੇ, ਇਹਨਾਂ ਨੂੰ ਸੁੱਟ ਦਿਓ ਸ਼ੇਰ ਅੱਗੇ, ਬਘਿਆੜ ਅੱਗੇ ਸੁੱਟ ਦਿਓ, ਕੂਲਾ ਮਾਸ।
ਹੂੰ ਬਿਲਕੁਲ। ਹੂੰ ਇਹ ਰੱਖੇ ਹੀ ਇਸ ਕੰਮ ਨੂੰ ਹੈ, ਇਹ ਸ਼ਿਕਾਰ, ਉਹ ਵੱਡੇ ਸ਼ਿਕਾਰ ਨੂੰ ਸ਼ਿਕਾਰ ਕਰਾਉਣ ਵਾਸਤੇ ਰੱਖੇ ਹੋਏ ਆ।
ਹਾਂਜੀ ਜੀ, ਬਿਲਕੁਲ ਦਰੁਸਤ ਹੈ ਗੱਲ ਤੁਹਾਡੀ।
ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇੱਥੇ ਦੇਖੋ ਅਡਾਨੀ ਨੇ ਕੀ ਕੀਤਾ ਆ, ਮੈਂ ਥੋੜਾ ਜਿਹਾ ਨਾ ਸਮਰਾਈਜ਼ ਕੀਤਾ ਸੀਗਾ ਵਿੱਚੋਂ ਕੱਢ ਕੇ ਸਾਰੀਆਂ ਜਿਹੜੀਆਂ ਮੀਡੀਆ ਰਿਪੋਰਟਾਂ, ਕਿ ਇੱਕ ਸੇਕੀ ਆ ਜੋ Solar Energy Corporation of India, ਉਹਦਾ ਠੇਕਾ ਜਾਂਦਾ ਅਡਾਨੀ ਨੂੰ, ਅਡਾਨੀ ਵਾਲੀ ਕੰਪਨੀ ਨੂੰ।
ਜੀ। ਹੂੰ ਜੀ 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 ਜੀ। ਬਹੁਤ ਸਾਰੇ ਦੋਸਤ ਜਿਹੜੇ ਜੁੜੇ ਨੇ, ਸਵਾਗਤ ਹੈ ਸਾਰਿਆਂ ਦਾ ਜੀ।
ਉਸ ਤੋਂ ਬਾਅਦ ਜੀ, ਉਸ ਤੋਂ ਬਾਅਦ ਕਿਉਂਕਿ ਉਹ ਡੀਲ ਜਿਹੜੀ ਸੀ ਉਹ ਨੇਪਰੇ ਇਸ ਕਰਕੇ ਨਹੀਂ ਸੀ ਚੜ ਰਹੀ, ਕਿਉਂ? ਕਿਉਂਕਿ ਖਰੀਦਦਾਰ ਹੈ ਨਹੀਂ ਸੀ। ਇਹਨਾਂ ਨੇ ਫਿਰ ਖੁਦ ਖਰੀਦਦਾਰ ਲੱਭੇ, ਆਂਧਰਾ ਦੇ ਚੀਫ ਮਿਨਿਸਟਰ ਨਾਲ ਗੱਲ ਕੀਤੀ।
ਹੂੰ
ਉੱਥੇ ਇਕੱਲੇ ਆਂਧਰਾ 'ਚ ਹੀ ਤੁਸੀਂ ਦੇਖ ਲਓ ਕਿ 25 ਲੱਖ ਰੁਪਏ ਮੈਗਾਵਾਟ ਦੇ ਹਿਸਾਬ ਨਾਲ 20 ਕਰੋੜ ਡਾਲਰ, ਲਗਭਗ 1700 ਕਰੋੜ ਰੁਪਈਆ ਇਹਨਾਂ ਨੇ ਰਿਸ਼ਵਤ ਦਿੱਤੀ।
ਹੂੰ
ਇਸ ਤੋਂ ਇਲਾਵਾ ਹੋਰ ਕਈ ਸਟੇਟਾਂ ਨੇ, ਜੰਮੂ ਕਸ਼ਮੀਰ, ਛੱਤੀਸਗੜ੍ਹ, ਆ ਕਾਂਗਰਸੀ ਰੌਲਾ ਪਾਈ ਜਾਂਦੇ ਛੱਤੀਸਗੜ੍ਹ 'ਚ, ਤੇ ਉਦੋਂ ਇਹਨਾਂ ਦੀ ਸਰਕਾਰ ਸੀਗੀ, ਰਿਸ਼ਵਤ ਉੱਥੇ ਵੀ ਚਲੇ ਗਈ।
ਜੀ। ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ ਹੋਣਾ ਫਿਰ ਉਦੋਂ, ਹਨਾ।
ਨਹੀਂ ਕੀ ਪਤਾ ਲੱਗਿਆ ਕਿ ਨਹੀਂ ਲੱਗਿਆ, ਪਰ ਗੱਲ ਇਹ ਆ ਕਿ ਤਾਮਿਲਨਾਡੂ, ਇਹਨਾਂ ਸਾਰੇ ਸਟੇਟਾਂ 'ਚ ਇਹ ਡੀਲਾਂ ਹੋਈਆਂ, ਥੋੜਾ ਥੋੜਾ ਇਹਨਾਂ ਨੂੰ ਵੀ ਮਾਲ ਮਿਲ ਗਿਆ।
ਹੂੰ
ਤਾਂ ਤੁਸੀਂ ਦੇਖੋ ਕਿ ਅਮਰੀਕਾ ਦੇ ਜਿਹੜੇ ਇਨਵੈਸਟਰ ਸੀਗੇ, ਰਿਸ਼ਵਤ ਕਾਂਡ ਇੱਥੇ ਹੋਇਆ, ਇੱਥੇ ਹੁਣ ਤੱਕ ਕਹਿ ਲਓ ਕਿ ਜਾਂਚ ਦੇ ਹੁਕਮ ਵੀ ਨਹੀਂ ਹੋਏ, ਉਲਟਾ ਡਿਫੈਂਡ ਕੀਤਾ ਜਾ ਰਿਹਾ।
ਹੂੰ ਜੀ। ਡਿਫੈਂਡ ਕੀਤਾ ਜਾ ਰਿਹਾ, ਬਿਲਕੁਲ।
ਅਮਰੀਕਾ ਨੇ ਆਪਣੇ ਇਨਵੈਸਟਰਸ ਦਾ ਜਿਹੜਾ ਪੈਸਾ ਲੱਗਿਆ ਸੀ ਉਹਦੇ ਬਿਹਾਫ ਤੇ ਸਭ ਕੁਝ ਟੋਲ ਕੇ, ਸਭ ਕੁਝ ਲੱਭ ਕੇ ਤੇ ਉਹਨਾਂ ਨੇ ਕੱਚਾ ਚਿੱਠਾ ਜਿਹੜਾ ਖੋਲ ਦਿੱਤਾ।
ਹੂੰ ਬਿਲਕੁਲ।
ਆਹ ਹੁੰਦੀ ਹੈ ਦੇਸ਼ਾਂ ਦੀ ਕਾਰਕਰਦਗੀ, ਦੇਸ਼ਾਂ ਦੇ ਨਿਜ਼ਾਮ।
ਹੂੰ ਨਿਜ਼ਾਮ, ਬਿਲਕੁਲ।
ਸਾਡੇ ਦੇਸ਼ ਦਾ ਨਿਜ਼ਾਮ ਜਿਹੜਾ ਉਹ ਗੁਲਾਮ ਬਣ ਚੁੱਕਾ ਕਾਰਪੋਰੇਟ ਦਾ ਸਰ।
ਹੂੰ ਉਹ ਉਧਰ ਕਾਰਪੋਰੇਟ ਪੱਖੀ ਕਹਿ ਲਓ ਜਾਂ ਫਿਰ ਕੁਝ ਬੰਦਿਆਂ ਪੱਖੀ ਕਹਿ ਲਓ।
ਇਹ ਤੇ ਪੈਰਾਂ ਦੀ ਝਾਂਜਰ ਆ। ਕਾਰਪੋਰੇਟ ਪੱਖੀ ਨਹੀਂ ਸਰ, ਇਹ ਤੇ ਮੱਖੀ ਆ।
ਜੀ। ਹੂੰ।
ਇਹ ਕਾਰਪੋਰੇਟ ਦੇ ਗੰਧ ਤੇ ਜਾ ਕੇ ਬੈਠਦੀ ਆ, ਇਹ ਉਹਨਾਂ ਦੇ ਗੰਧ ਤੇ ਜਾ ਕੇ ਬੈਠਦੀ ਆ।
ਹੂੰ।
ਸੋ ਇਹ ਗੁਲਾਮ ਬਣ ਚੁੱਕੇ ਨੇ ਸਾਹਿਬ।
ਜੀ ਜੀ।
ਮੈਂ ਤੁਹਾਨੂੰ ਦੱਸਿਆ ਨਾ ਕਿ ਜਦੋਂ ਬਹੁਤ ਤਾਕਤ ਫੜ ਜਾਂਦਾ ਕੋਈ ਬਦਮਾਸ਼, ਉਹ ਸਿਆਸਤ ਨੂੰ ਚਲਾਉਣ ਲੱਗ ਜਾਂਦਾ ਹੈ।
ਹੂੰ।
ਜਦੋਂ ਕਾਰਪੋਰੇਟ ਜਿਹੜਾ ਉਹ ਬਹੁਤ ਦਿਓ ਬਣ ਜਾਂਦਾ, ਦਿਓ ਕੱਦ ਹੋ ਜਾਂਦਾ, ਤਾਂ ਸਭ ਉਹ ਇਹਨਾਂ ਨੂੰ ਗਿੱਚੀਓਂ ਫੜ ਲੈਂਦਾ।
ਹੂੰ। ਬਿਲਕੁਲ।
ਹੁਣ ਇਹਨਾਂ ਨੂੰ ਗਿੱਚੀਓਂ ਫੜਿਆ ਹੋਇਆ ਇਹਨਾਂ ਨੇ, ਕਿਉਂਕਿ ਉਹ ਸਾਰਾ ਕੁਝ ਦੱਸ ਦੇਣਗੇ।
ਹੂੰ।
ਕਿੱਧਰ ਜਾਓਗੇ ਤੁਸੀਂ, ਹੱਥ ਨਹੀਂ ਪਾ ਸਕਦੇ ਉਹਨਾਂ ਨੂੰ।
ਬਿਲਕੁਲ।
ਪਰ ਗੱਲ ਇਹ ਹੈ ਕਿ ਅਮਰੀਕਾ ਨੇ ਕਸੂਤਾ ਫਸਾ ਦਿੱਤਾ। ਅਡਾਨੀ ਦਾ ਹੁਣ ਜਿਹੜਾ ਕੌਮਾਂਤਰੀ ਪੱਧਰ ਤੇ ਇੱਕ ਸਾਮਰਾਜ ਖੜਾ ਕਰਨ ਦਾ ਸੁਪਨਾ ਸੀਗਾ ਨਾ, ਉਹਨੂੰ ਗ੍ਰਹਿਣ ਲੱਗਿਆ।
ਜੀ।
ਬਾਕੀ ਪੰਜਾਬ ਦੇ ਵਿੱਚ ਤੇ ਇਹਦਾ ਪ੍ਰੋਜੈਕਟ ਬਹੁਤ ਪਹਿਲਾਂ ਆ ਗਿਆ ਸੀਗਾ ਸਾਹਿਬ।
ਹੂੰ।
ਇਹ ਡੀਲ 19 ਤੋਂ ਸ਼ੁਰੂ ਹੋਈ ਆ।
ਜੀ।
ਹੁਣ ਜੋ ਪੰਧੇਰ ਸਾਹਿਬ ਕਹਿ ਰਹੇ ਆ ਕਿ ਇੱਥੇ ਪ੍ਰੋਜੈਕਟ ਆਇਆ, ਇਹਦੀ ਜਾਂਚ ਪੜਤਾਲ ਜਾਂ ਹੋਰ ਸਟੇਟਾਂ 'ਚ ਇਹਦੀ ਜਾਂਚ ਪੜਤਾਲ, ਮੈਂ ਉਸ ਦੇ ਨਾਲ ਬਿਲਕੁਲ ਸਹਿਮਤ ਆ। ਕੀ ਪਤਾ ਉਦੋਂ ਵੀ ਅਡਾਨੀ ਨੇ ਜਦੋਂ ਇੱਥੇ ਖੰਭ ਪਸਾਰੇ ਆ, ਉਸ ਵੇਲੇ ਵੀ ਮਾਲ ਦਿੱਤਾ ਹੋਵੇ।
ਹੂੰ। ਹੂੰ।
ਪਰ ਜਦੋਂ ਆਪਣੇ ਇੱਥੇ ਸ਼ੁਰੂ 'ਚ ਸੂਰਜੀ ਊਰਜਾ ਵਾਲੇ ਪ੍ਰੋਜੈਕਟ ਆਇਆ, ਮੈਂ ਉਦੋਂ ਅਖਬਾਰ 'ਚ ਕੰਮ ਕਰਦਾ ਸੀ। ਆ ਬਠਿੰਡੇ ਦੇ ਲਾਗੇ ਲੱਗਾ ਸ਼ਾਇਦ ਅਡਾਨੀ ਵਾਲਾ, ਆ ਬਠਿੰਡੇ ਤੋਂ ਨਿਕਲੋਗੇ ਨਾ ਮਲੋਟ ਵਾਲੀ ਸਾਈਡ, ਇਸ ਪਾਸੇ ਲੱਗਾ, ਉਹ ਸ਼ਾਇਦ ਬਹਿਮਣ ਦਵਾਨਾ ਦੀ ਪੈਲੀ ਆ ਕਿ ਗਾਂਹ ਸਰਦਾਰਗੜ੍ਹ ਦੀ, ਮੈਨੂੰ ਯਾਦ ਨਹੀਂ ਹੈ, ਚੁੱਗੇ ਦੀ ਹੈ ਸ਼ਾਇਦ, ਜੇ ਮੈਂ ਨਹੀਂ ਭੁੱਲਦਾ।
ਜੀ ਜੀ। ਹੂੰ। ਜੀ। ਹੂੰ।
ਇਹ ਤਿੰਨ ਚਾਰ ਪਿੰਡ ਨਾਲ ਨਾਲ ਹੀ ਹੈ ਨਾ।
ਜੀ। ਇਕੱਠੇ ਇਕੱਠੇ, ਜੀ ਜੀ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਇਹ ਪ੍ਰੋਜੈਕਟ ਜਿਹੜੇ ਆ ਉਸ ਵੇਲੇ ਆਏ ਸੀਗੇ ਜਿਸ ਵੇਲੇ ਬਿਕਰਮਜੀਤ ਸਿੰਘ ਮਜੀਠੀਆ ਹੁੰਦੇ ਸੀਗੇ। ਉਸ ਤੋਂ ਬਾਅਦ ਕੋਈ ਆਇਆ ਹੋਵੇ ਮੈਨੂੰ ਪਤਾ ਨਹੀਂ ਹੈ, ਪਰ ਸ਼ੁਰੂਆਤੀ ਜਿਹੜੇ ਪ੍ਰੋਜੈਕਟ ਸੀਗੇ ਉਦੋਂ ਅਸੀਂ ਕਵਰ ਕਰਦੇ ਰਹੇ ਹਾਂ।
ਹੂੰ। ਮਤਲਬ ਇਹ ਸਵਾਲ ਵੀ ਦਮ ਰੱਖਦਾ ਹੈ।
ਆ ਤੁਹਾਡੇ ਪਿੰਡਾਂ ਵੱਲ ਵੇਖ, ਵਣ ਵਾਲੇ, ਸਿੱਖ ਵਾਲੇ, ਉਹ ਅਸੀਂ ਕਵਰ ਕੀਤੇ ਹੋਏ ਨੇ ਸਾਰੇ ਉਹ, ਜਦੋਂ ਜਦੋਂ ਉਹਨਾਂ ਦੇ ਉਦਘਾਟਨ ਹੋਏ ਨੇ।
ਜੀ ਜੀ ਬਿਲਕੁਲ। ਹੂੰ। ਜੀ ਜੀ। ਹੂੰ।
ਤਾਂ ਖੈਰ ਇਹ ਸਾਰਾ ਕੁਛ ਆ ਜਿਹੜਾ ਜਾਂਚ ਪੜਤਾਲ ਦਾ ਵਿਸ਼ਾ ਤੇ ਹੈਗਾ, ਪਰ ਉਮੀਦ ਨਹੀਂ, ਕਹਿ ਲਓ ਕਿ ਪੂਰੀ ਗਰੰਟੀ ਹੈ ਕਿ ਇੱਥੇ ਹੋਣਾ ਕੱਖ ਨਹੀਂ।
ਕੋਈ ਜਵਾਬ ਆਊਗਾ, ਸਵਾਲ ਹੈ, ਸਿਰਫ ਸਵਾਲ ਖੜਾ ਹੈ।
ਜੀ ਜੀ, ਸਵਾਲ ਹੈ ਜੀ।
ਜੀ ਜੀ ਬਿਲਕੁਲ ਬਿਲਕੁਲ। ਬੱਲੀ ਸਾਹਿਬ ਕਹਿ ਰਹੇ ਨੇ ਕਿ ਹਿੰਡਨਬਰਗ ਦੀ ਰਿਪੋਰਟ ਨਾਲ ਕਹਿੰਦੇ ਸ਼ੇਅਰ ਮਾਰਕੀਟ ਤੇ ਜ਼ਿਆਦਾ ਅਸਰ ਨਹੀਂ ਪਿਆ ਸੀ, ਕਿਉਂਕਿ ਅਗਲੇ 2 ਦਿਨ ਬਾਜ਼ਾਰ ਬੰਦ ਸੀ, ਕਹਿੰਦੇ ਇਹਨਾਂ ਨੇ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਸੀ।